ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਥੋਬਾ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ, ਮੰਗੂ ਵੀਰ ਦੇ ਕੋਲ ਆਪਾਂ ਆਏ ਹਾਂ। ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ 3 ਗਾਵਾਂ ਦਿਖਾਉਣੀਆਂ। ਇੱਕ ਤੋਕੜ ਗੱਭਣ ਆ, ਇੱਕ ਬਿਨਾਂ ਬੱਚੇ ਤੋਂ ਆ ਤੇ ਇੱਕ ਬੱਚੇ ਵਾਲੀ ਆ। ਸਾਰੀਆਂ ਹੀ ਸੂਈਆਂ ਵਾ। ਸੂਈਆਂ ਦੇ ਆਪਣੇ ਇੱਥੇ ਆ ਕੇ 2 ਟਾਈਮ ਚਵਾਈ ਕਰਕੇ ਤਸੱਲੀ ਕਰਕੇ ਖੜੋ ਤੇ ਤੋਕੜ ਗੱਭਣ ਆਪਣੀ ਚੈੱਕ ਪਾਸ ਕਰਵਾ ਕੇ ਖੜੋ ਜੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਠੀਕ ਠਾਕ ਜੀ?
ਕਿਰਪਾ ਗੁਰੂ ਰਾਮਦਾਸ ਦੀ।
ਚੱਲੀ ਜਾਂਦਾ ਕੰਮ ਕਾਰ ਫਿਰ ਹੁਣ ਵਧੀਆ?
ਕੰਮ ਭਾਜੀ ਵੀਰਾਂ ਭਰਾਵਾਂ ਸਿਰ ਤੇ, ਤੁਹਾਡੇ ਪੈਰਾਂ ਸਿਰ ਤੇ ਭਾਜੀ, ਤੁਹਾਡੇ ਪੈਰ ਚੁੰਮ ਚੁੰਮ ਪੀਣੇ ਚਾਹੀਦੇ ਜਿੰਨਾ ਤੁਸੀਂ ਸਾਥ ਦਿੱਤਾ ਨਾ ਸਾਡਾ, ਕੋਈ ਆਪਣਾ ਵੀ ਨਹੀਂ ਦੇ ਸਕਦਾ।
ਨਹੀਂ, ਇਸ ਤਰ੍ਹਾਂ ਨਹੀਂ, ਇਸ ਤਰ੍ਹਾਂ ਨਹੀਂ ਚਲੋ ਕਹਿਣਾ ਚਾਹੀਦਾ।
ਨਹੀਂ ਨਹੀਂ ਪਰ ਭਾਜੀ ਵੇਖੋ, ਪਤਾ ਹੈ ਜਿਹੜੇ ਵੀਰ ਭਰਾ ਵੇਖਣ ਦੇ ਨਾ, ਮੈਨੂੰ ਦਿਲੋਂ ਸਪੋਰਟ ਕਰਨ ਦੇ ਆ, ਉਹਨਾਂ ਨੂੰ ਪਤਾ ਲੱਗੂ ਵੀ ਮੰਗੂ ਵਾਕਈ ਗੁਣ ਪਾਉਣ ਡਿਆ।
ਬਾਕੀ ਹਾਂਜੀ
ਕਿਸੇ ਨੇ ਕਹਿਣਾ ਮੰਗੂ ਮਾਲ ਲਿਆ ਲਿਆ ਬੰਨੀ ਜਾਣ ਡਿਆ, ਕੰਮ ਚੰਗਾ ਚੱਲਣ ਡਿਆ। ਮਾਲ ਸਾਰਾ ਹੀ ਭਾਜੀ ਪਿੱਛੋਂ ਆਇਆ ਹੀ ਆ, ਆਪਣੇ ਪੈਸੇ ਆਏ ਤੇ ਪਿੱਛੇ ਚੱਲ ਜਾਣੇ।
ਹਾਂਜੀ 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 ਹਾਂਜੀ
ਪਰ ਵੀਰਾਂ ਜਿਨ੍ਹਾਂ ਨੇ ਸਪੋਰਟ ਕੀਤੀ ਉਹਨਾਂ ਦਾ ਚਾਹੀਦਾ ਵੀ।
ਹਾਂਜੀ
ਹੁਣ ਸੰਗਤ ਇੰਨਾ ਕੁਝ ਦੇਗੀ ਆ, ਲੋਕ ਲੈ ਕੇ ਵੀ ਆਖੀ ਜਾਂਦੇ ਨਹੀਂ।
ਹਾਂਜੀ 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 ਹਾਂਜੀ
ਇਹ ਤੇ ਗਲਤ ਗੱਲ ਹੈ ਨਾ। ਹੁਣ ਕੋਈ ਤਾਮਿਲਨਾਡੂ ਤੋਂ ਆਇਆ, ਕੋਈ ਯੂਪੀਓਂ ਆਇਆ, ਕੋਈ ਬਿਹਾਰੋਂ, ਸਾਰੀ ਸੰਗਤ ਬਾਹਰੋਂ ਆਈ ਹੈ, ਸਾਰੀ ਸੰਗਤ ਨੇ ਸੌਦਾ ਲਿਆ ਆ, ਲੈ ਕੇ ਵੀ ਆਖੀ ਜਾਂਦੇ ਨਹੀਂ ਲਿਆ।
ਹਾਂਜੀ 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 ਹਾਂਜੀ।
ਸਾਡਾ ਜਿੰਨਾ ਵੀਰ ਭਰਾਵਾਂ ਸਪੋਰਟ ਕੀਤੀ, ਸਾਨੂੰ ਪਤਾ ਕੀਤੀ, ਸਾਡੇ ਆਪਣੇ ਨੇ ਨਹੀਂ ਕੀਤੀ, ਬਾਹਰਲੇ ਵੀਰਾਂ ਭਰਾਵਾਂ ਯਾਰਾਂ ਦੋਸਤਾਂ ਤੁਹਾਡੇ ਵਰਗਿਆਂ ਕੀਤੀ।
ਬਾਕੀ ਚਲੋ ਇਹ ਆ ਵੀ ਸਮਾਂ ਇਹੋ ਜਿਹਾ ਤੇ ਪਹਿਲੀ ਗੱਲ ਕਿਸੇ ਤੇ ਆਵੇ ਨਾ।
ਮੈਂ ਨਾ ਭਾਜੀ ਮੰਗਣਾ ਬੜਾ ਔਖਾ ਜੀ, ਸਿੱਧੀ ਕਿਹਾ 2.5 ਕਿੱਲੇ ਆ ਜੇ ਆਪਣਾ ਝੋਨੇ 'ਚ ਕਣਕ ਬੀਜਣ ਦੀ ਕੋਈ ਆਸ ਨਹੀਂ ਹੈਗੀ।
ਹਾਂਜੀ ਹਾਂਜੀ
ਤੂੜੀ ਵੀ ਰੁੜ ਗਈ ਹੈ, ਇੱਕ ਗਾਂ ਵੀ ਮਰ ਗਈ ਹੈ, ਤਾਂ ਵੀ ਤੁਹਾਡੇ ਭਰਾਵਾਂ ਸਿਰ ਤੇ ਜਿਹੜੇ ਬੰਦੇ ਦਾ ਮਾਲ ਆਉਣ ਡਿਆ ਨਾ ਭਾਜੀ, ਉਹਦਾ ਭਾਵੇਂ ਕੋਈ ਨੰਬਰ ਲਿਖ ਲੈ, 9914401330, ਜਦੋਂ ਮਰਜ਼ੀ ਪੁੱਛ ਸਕਦਾ ਉਹਨੂੰ ਫੋਨ ਕਰਕੇ।
ਹਾਂਜੀ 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 ਹਾਂਜੀ। ਅੱਛਾ ਅੱਛਾ, ਮਤਲਬ ਉਹ ਤੁਹਾਨੂੰ ਉਧਾਰ ਦੇ ਦਿੰਦੇ ਆ
ਮਾਲ ਭਾਜੀ ਉਹਦੇ ਵੇਚੀ ਜਾ, ਜੇ ਕੋਈ ਆਂਦਾ ਕੋਈ ਚੱਕਰ ਹੀ ਨਹੀਂ ਆਉਂਦਾ, ਜੇ ਕੋਈ ਘੱਟ ਵੀ ਜਾਂਦੀ ਪੈਸੇ ਦੇ ਪੈਸੇ ਦੇ ਜੀ।
ਤੇ ਵੇਚ ਕੇ ਤੇ ਪੈਸੇ ਤੁਸੀਂ ਦੇ ਦਿੰਦੇ ਜੇ ਫਿਰ, ਹਨਾ?
ਤੇ ਭਾਜੀ ਚੁੱਲ੍ਹਾ ਚੱਲਣ ਡਿਆ ਤੁਹਾਡੇ ਪੈਰਾਂ ਪਿੱਛੇ, ਹੋਰ ਨਹੀਂ ਗੱਲ ਕੋਈ।
ਇਹ ਆ ਵੀ ਦਾਲ ਫੁਲਕਾ ਤੁਰ ਪਿਆ ਫੇਰ ਥੋੜ੍ਹਾ ਬਹੁਤਾ, ਹਨਾ, ਤੇ ਹੌਲੀ ਹੌਲੀ
ਮੈਂ ਕਿਹਾ ਤੁਸੀਂ ਤੋਰਿਆ ਵੀ ਜੀ, ਹੋਰ ਕਿਹੜਾ ਵੀਰ ਭਰਾ ਤੋਰਨ ਵਾਲਾ, ਅਸੀਂ ਤਾਂ ਸਿੱਧੀ ਚੱਲ ਲੈਂਦੇ ਹਾਂ।
ਆ ਸਾਰਿਆਂ ਨੇ ਰਲ ਮਿਲ ਕੇ ਇਸ ਤਰ੍ਹਾਂ ਹੀ ਆ, ਇਕੱਲਾ ਬੰਦਾ ਤੇ ਚਲੋ ਕੁਛ ਨਹੀਂ ਕਰ ਸਕਦਾ।
ਹਾਂਜੀ, ਨਹੀਂ ਨਹੀਂ,
ਬਾਕੀ ਇਹੋ ਜਿਹਾ ਸਮਾਂ ਕਿਸੇ ਤੇ ਆਵੇ ਨਾ, ਤੇ ਜੇ ਕਿਸੇ ਤੇ ਚਲੋ ਜੇ ਆ ਹੀ ਗਿਆ ਤੇ ਫਿਰ ਆਪਾਂ ਨੂੰ ਰਲ ਮਿਲ ਕੇ ਸਾਥ ਦੇਣਾ ਚਾਹੀਦਾ ਵਾ।
ਇਹ ਬੜਾ ਮਾੜਾ ਜੀ ਇਹ ਭਾਜੀ, ਬਹੁਤਾ ਹੀ ਮਾੜਾ।
ਹਾਂਜੀ
ਜੇ ਮੰਨ ਲਓ ਕੋਈ ਕਿਸਾਨ ਕਣਕ ਬੀਜਦਾ ਨਾ ਇੱਕ ਕਿੱਲਾ ਵੀ, ਤੇ 1500 ਦਾ ਬੀਜ, 1500 ਦੀ ਖਾਦ, 3000, 1500 ਦੀ ਸਪਰੇਅ, 6000 ਰੁਪਈਆ ਵਾਈ ਖਰਚਾ ਪਾ ਕੇ 5-6 ਹਜ਼ਾਰ ਰੁਪਈਆ ਇੱਕ ਕਿੱਲੇ ਤੇ ਹੀ ਖਰਚਾ ਵਾ।
ਹਾਂਜੀ ਹਾਂਜੀ। ਤੇ ਬਾਕੀ ਜਿਸ ਤਰ੍ਹਾਂ ਹੁਣ ਝੋਨਾ ਸੀ, ਉਹਦੀ ਬਿਜਾਈ, ਉਹ ਸਾਰਾ ਕੁਛ ਹੈ ਨਾ।
ਭਾਜੀ ਹੁਣ ਮੰਨ ਲਓ ਜੇ ਮੈਂ ਪਾਣੀ ਕੱਢ ਕੇ ਕਣਕ ਬੀਜਦਾ ਤਾਂ ਮੇਰਾ 30,000 ਰੁਪਈਆ ਖਰਚਾ, ਹਿਸਾਬ ਲਾ ਲਓ।
ਹਾਂਜੀ ਹਾਂਜੀ ਹਾਂਜੀ।
ਹਾਂ
ਚਲੋ ਇਹ ਵੀ ਹੌਲੀ ਹੌਲੀ ਆਪੇ ਹੁਣ ਹੋਊਗਾ ਸੈੱਟ। ਤੇ ਦਿਖਾਈਏ ਫਿਰ ਗਾਵਾਂ ਆਪਾਂ।
ਕੋਈ ਗੱਲ ਹਾਂਜੀ ਹਾਂਜੀ। ਵੈਸੇ ਵੀਡੀਓ ਕੁਰਸੀ ਡੱਠੀ 2 ਮਿੰਟ ਵਿਖਾ ਦਿੰਦਾ ਤੁਹਾਨੂੰ।
ਕੋਈ ਗੱਲ ਨਹੀਂ।
ਤੇ ਆ ਜਿਹੜੀ ਗਾਂ ਜੇ ਪਹਿਲੇ ਨੰਬਰ ਤੇ ਹੀ।
ਇਹ ਭਾਜੀ ਸਾਹੀਵਾਲ ਕ੍ਰੋਸ ਜੇ, ਉਦਾਂ ਵੇਖਣ ਨੂੰ ਜਾਪਦੀ ਵੱਛੀ, ਆਂਦੀ ਕੁਛ ਨਹੀਂ, ਡਰਦੀ ਹੈ ਕੈਮਰੇ ਤੋਂ ਬਸ।
ਅੱਛਾ ਅੱਛਾ। ਉਸ ਤਰ੍ਹਾਂ ਥੋੜ੍ਹਾ ਡਰਦੀ ਆ, ਉਸ ਤਰ੍ਹਾਂ ਲੱਤ ਨਹੀਂ ਮਾਰਦੀ।
ਆ ਵੇਖੋ, ਕੋਈ ਗੱਲ ਨਹੀਂ ਕਰਦੀ। ਨਾ ਨਾ, ਇਹਨੂੰ ਪਤਾ ਹੀ ਕੋਈ ਲੱਤ ਦਾ।
ਤੇ ਇਹ ਆ ਵੀ ਹੈਗੀ ਉਸ ਤਰ੍ਹਾਂ ਠੰਡੀ ਆ, ਥੋੜ੍ਹਾ ਭਾਵੇਂ ਡਰਦੀ ਜ਼ਰੂਰ ਆ।
ਠੰਡੀ ਧੀਰੀ। ਹਾਂਜੀ ਹਾਂਜੀ ਹਾਂਜੀ।
ਤੇ ਬੱਚੇ ਦਾ ਅੱਜ?
ਬੱਚਿਆਂ ਦਾ ਹਾਜ ਭਾਜੀ।
ਤੇ ਦੁੱਧ ਇਹਦੇ ਕੋਲ?
ਦੁੱਧ ਭਾਜੀ ਇਹਦੇ ਇੱਧਰਲੇ ਬੰਨੇ ਵੱਛੀ ਕੋ ਭਲਾ ਪਈਆਂ 6-7 ਕਿਲੋ ਬੋਲਾ ਹੀ ਹੋਣਾ ਉਹਦੇ ਕੋਲ।
ਅੱਛਾ, ਜੇ ਤਾਜੀ ਸੂਈ ਆ ਵੀ।
ਅਜੇ ਕੋ 5 ਕਿਲੋ ਕਰਕੇ ਲੈ ਜੇ, ਭਾਵੇਂ 4 ਕਰਕੇ ਲੈ ਜੇ, ਮੈਂ ਕੱਲਾ ਬੰਦਾ, ਆਣ ਕੇ ਆਪਣੀ ਤਸੱਲੀ ਕਰਕੇ ਲੈ ਜੇ।
ਇਹ ਆ ਪਿੱਛੇ ਵੀ ਆ ਦੇਖ ਸਕਦੇ ਉਤਰੇ।
ਹਾਂ, ਵੱਛੀ ਇੱਕ ਗੱਲ ਹੈਗੀ ਏ ਭਾਜੀ, ਲੱਪਾ ਚੁੱਕ ਗਈ ਜੀ, ਪਾਠਾ ਤੀਲਾ ਖਾਈ ਜਾਂਦੀ ਕਰਮਾਂ ਵਾਲੀ।
ਹਾਂਜੀ। ਤੇ ਕਿੰਨਾ ਕਰੀ ਜਾਓਗੇ ਉਤਰਾ ਇਹ?
ਦੁੱਧ ਭਾਜੀ 11-12 ਕਿਲੋ ਪਾ ਦੂਗੀ ਅੱਜ, ਭਾਵੇਂ ਕੋ 2 ਕਿਲੋ ਸਮਝ ਕੇ ਲੈ ਜੇ। ਉਹ ਬੱਚਾ ਜੇ ਹੜਾਂ ਦੀ ਮਾਰੀ ਸੂਈ ਜੇ ਹਿਸਾਬ ਨਾਲ, ਅਜੇ ਪਰਲੇ ਬੰਨੇ ਭਾਲੂ ਪਈ ਜੀ।
ਠੀਕ ਹੈ ਜੀ।
ਹਾਂਜੀ ਹਾਂਜੀ,
ਹਾਂ, ਦੇਖ ਸਕਦੇ ਜੀ।
ਤੇ ਇੱਧਰਲੀ ਸਾਈਡ ਭਾਲੂ ਵੀ ਹੈਗੀ।
ਭਲਾ ਦੇਖ ਸਕਦੇ ਹੈਗੀਆਂ ਜੀ ਅਜੇ। ਤੋਰੋ ਹਾਂ ਫਿਰ ਇੱਕ ਵਾਰੀ ਇਹਨੂੰ।
ਠੰਡੀ ਧੀਰੀ ਭਾਜੀ ਵੈਸੇ।
ਉਹ ਤਰ੍ਹਾਂ ਇਹ ਆ ਵੀ ਨਿੱਗਰ ਆ ਵੈਸੇ।
ਉਹ ਕਦੋਂ ਕੁ ਸੂੰਦੀ ਓ?
ਕਿਹੜੀ?
ਉਹ ਚਿੱਟੀ।
ਉਹ ਨਹੀਂ ਵੇਚਦੀ ਯਾਰ, ਉਹ ਵੇਚਦੇ ਨਹੀਂ, ਵੇਚਦੇ ਨਹੀਂ ਉਹ।
ਹੈਂ? ਵੇਚਤੀ ਓ? ਵੇਚਦੇ ਹੀ ਨਹੀਂ।
ਨਾ,
ਹੋਰ ਕਿਹੜਾ ਕਿਹੜੀ ਵੈੜੀ?
ਇਹੋ ਹੀ ਬਸ ਤੇ ਕਾਈ
ਹਾਂ, ਇਹ ਕਿੱਦਾਂ?
ਤਾਜੀ ਸੂਈ ਆ ਦੇ।
ਕਿੰਨਾ ਕੁ ਦੁੱਧ?
ਬਸ ਪੁੱਤ, ਬੱਚੇ ਦਾ ਬੜਾ ਫਰਕ।
ਬਾਕੀ ਟਾਈਮ ਦੁਪਹਿਰ ਦਾ ਵਾ, ਕੋਈ ਵੀਰ ਉਸ ਹਿਸਾਬ ਨਾਲ ਹਵਾਨੇ ਦਾ ਅੰਦਾਜ਼ਾ ਲਾਵੇ।
ਵੱਛੀ ਭਾਜੀ ਕੋਈ ਸ਼ੱਕ ਨਹੀਂ ਹੈਗਾ, ਚਵਾਈ 'ਚ ਕੋਈ ਸ਼ੱਕ ਨਹੀਂ ਰਾਜੀ।
ਹਾਂਜੀ। ਬਾਕੀ ਮੱਝਾਂ ਵਰਗਾ ਦੁੱਧ ਹੁੰਦਾ ਵੀ ਇਹਨਾਂ ਗਾਵਾਂ ਦਾ, ਜਿਹਨੇ ਘਰ ਵਰਤਣ ਲਈ ਗਾਂ ਖੜਨੀ ਆ ਉਹਦੇ ਲਈ ਚੰਗੀ ਹੈ।
ਹਾਂ, ਇਹਦੀ ਆਖਣ ਡਿਆ।
ਆਹ ਆਹ ਵੱਛੀ ਤਾਜੀ ਸੂਈ।
ਇਹ ਕਿੱਦਾਂ ਦੀ ਹਾਂ ਸੂਈ ਹੈ ਵੀ?
ਤੇ ਕਿੰਨੇ ਦੀ ਫਿਰ ਵੀਰ ਜੀ ਕਰੀਏ ਜੈਸ ਨੂੰ ਫਿਰ ਇਹ?
ਆਪਾਂ ਭਾਜੀ ਪਿੱਛੇ ਰਕਮ ਤਾਰਨੀ ਕੋਈ 1500 ਬਚਾ ਕੇ 30 ਦੀ ਦੇ ਦਈਏ, 30 ਦੀ।
ਹਾਂਜੀ ਹਾਂਜੀ। ਕਰ ਦਈਏ ਕੋਈ ਮਾਨਤਾ ਨਾ?
ਦੱਸੋ ਭਾਜੀ ਇੰਨੇ ਦੀ ਕਹੋਗੇ?
2-3 ਹਜ਼ਾਰ ਛੱਡ ਦਈਏ ਕੋਈ?
ਛੱਡ ਦਾਂਗੇ, ਦੇ ਦਾਂਗੇ ਭਾਜੀ, ਘੁੰਮਦੀ ਨਹੀਂ, ਦੇ ਦਾਂਗੇ।
27,000 ਦੀ ਦੇ ਦਈਏ। ਇਹ ਆ ਵੀ ਚਲੋ ਵੀਡੀਓ 'ਚ ਮੁੱਲ ਜਿਹੜੇ ਹੁੰਦੇ ਦੇਣ ਲੈਣ ਵਾਲੇ।
ਜੇ ਕੋਈ ਚੱਲ ਕੇ ਆਊ ਵੀਰ ਤੇ 26,000 ਦੀ, ਜੇ ਕੋਈ ਚੱਲ ਕੇ ਆਊਗਾ ਤੇ।
ਅੱਛਾ, 26,000 ਦੀ ਦੇ ਦੋਗੇ। ਠੀਕ ਆ।
ਹਾਂਜੀ
ਤੇ ਹੁਣ ਹੱਲੇ ਤੇ ਚਲੋ ਆਪਣਾ ਚਲੋ ਇੱਕ ਚੋ ਕੇ ਲੈ ਜਾਏ ਜਿੰਨਾ ਕੁ ਵੀ ਹੈਗਾ ਵਾ।
ਹਾਂ ਭਾਜੀ, ਕੋਈ 4 ਕਿਲੋ ਗਿਣ ਕੇ ਲੈ, ਕੋਈ 6 ਕਿਲੋ ਗਿਣ ਕੇ ਲੈ, ਤਾਜੀ ਸੂਈ।
ਇਹ ਭਾਜੀ।
ਹਾਂਜੀ,
ਤੇ ਬਾਕੀ ਚਲੋ ਇਹ ਆਪੇ ਆਪਣੀ ਚੋ ਚਵਾ ਕੇ ਲੈ ਜੇ ਹਨਾ।
ਲੈ ਜੇ, ਲੈ ਜੇ ਭਾਜੀ।
ਠੰਡੀ ਸੀਲ ਆ ਤਰ੍ਹਾਂ।
ਹਾਂਜੀ ਹਾਂਜੀ,
ਠੀਕ ਆ। ਧਾਰਾ ਮਾਰ ਕੇ ਕਰੀ ਤੁਹਾਨੂੰ ਦਿਖਾ ਦਿੰਦੇ ਆ, ਠੰਡੀ ਸੀਲ ਦਾ ਪਤਾ ਲੱਗ ਜਾਂਦਾ ਆ। ਮਗਰ ਇਹਦੇ ਵੱਛੀ ਜੇ,
ਵੱਛੀ ਭਾਜੀ
ਵੱਛੀ ਜੇ ਇਹਦੇ ਮਗਰ ਆ ਦੇ ਸਕਦੇ ਨਾਲੇ ਦੇ ਵੀ ਪਸਮ।
ਨਾਲ ਨਾਲ ਹੀ ਬਾਥਰੂਮ ਕਰਕੇ ਵੱਛੀ ਪਸਮ ਜਾਂਦੀ ਨੇ।
ਬਾਕੀ ਜੇ ਟਾਈਮ ਹੀ ਦੁਪਹਿਰ ਦਾ ਵਾ ਤੇ ਬੱਚੇ ਨੂੰ ਦੁੱਧ ਚੁੰਘਣ ਦੀ ਪੂਰੀ ਜਾਂਚ ਵੀ ਨਹੀਂ ਆ। ਹਾਂਜੀ, ਬਾਕੀ ਇਹ ਆ ਵੀ ਹੈਗੀ ਆ ਤਰ੍ਹਾਂ ਸ਼ਾਂਤ ਸੁਭਾਅ ਦੀ ਆ।
ਮੈਂ ਨਾ ਬਿਲਕੁਲ ਠੰਡੀ ਨਹੀਂ ਤੇ ਇੰਨੇ ਬੰਦਿਆਂ ਦੀ ਵੱਛੀ ਟਾਪੂ ਟਾਪੂ ਕਰਦੀ ਆ ਖੋਤਾ ਚਵਾ।
ਹਾਂਜੀ, ਕੋਈ ਨਹੀਂ, ਬੰਨ ਲਓ, ਪਸਮਾ ਲਓ, ਇੱਕ ਵਾਰੀ ਬੰਨ ਲਓ ਬੱਚਾ, ਫਿਰ ਮੈਂ ਦਿਖਾਉਂ।
ਮੈਂ ਪਤਾ ਨਹੀਂ ਮੜੀ
ਹਾਂ, ਦੇਖ ਸਕਦੇ ਪਸਮਾ ਕੇ ਥਣ ਜਿਹੜਾ ਪੂਰਾ ਵਧੀਆ ਕਰ ਲੈਂਦੀ। ਆਹ ਦੇਖ ਸਕਦੇ, ਕੋਈ ਰੱਸੀ ਦੀ ਲੋੜ ਨਹੀਂ ਆ। ਆਹ ਦੂਰ ਤੋਂ ਹੀ ਇੱਕ ਵਾਰੀ ਦੇਖ ਸਕਦੇ ਜੀ।
ਬਸ ਕਰ ਨਾ ਤੂੰ ਮਾਰੀ ਜਾ।
ਆਹ ਦੇਖ ਸਕਦੇ ਜੀ, ਕਿਸੇ ਚੀਜ਼ ਦੀ ਜਿਹੜੀ ਮਤਲਬ ਕੋਈ ਨਾ ਰੱਸੀ ਦੀ ਲੋੜ ਆ।
ਤੇ ਬਾਕੀ ਚਲੋ ਜੋ ਵੀ ਹੈ ਤੁਹਾਡੇ ਸਾਹਮਣੇ ਹੀ ਆ। ਤੇ ਹੁਣ ਵੀਰ ਜੀ ਆ ਜਿਹੜੀ ਗਾਂ ਜੇ, ਤੇ ਆ ਇਹਦੇ ਕੋਲ ਦੁੱਧ ਕਿੰਨਾ ਵੀਰ ਜੀ?
ਵੀਰ ਜੀ, ਇਹ 3 ਕਿਲੋ ਵੱਛੀ ਦੁੱਧ ਕਰ ਰਹੀ ਜੇ।
ਅੱਛਾ।
ਇਹਨੇ ਬੱਚਾ ਸੁੱਟਿਆ ਸੀ। ਹੜਾਂ ਦੇ ਵਿੱਚ ਮਾਤਾ ਕੋਲ ਲਈ ਆ, ਆਪਾਂ ਦੁੱਧ ਕੋ ਲੈ ਵੀ ਜਾਵਾਂਗੇ।
ਅੱਛਾ, ਇਹਨੇ ਬੱਚੇ ਸੁੱਟ। ਅੱਛਾ।
3 ਕਿਲੋ ਦੁੱਧ ਕਰ ਰਹੀ, ਭਾਵੇਂ 2 ਕਿਲੋ ਕਰਕੇ ਲੈ, ਜਿਹੜਾ ਕੋ ਸਾਂਭ ਲੂਗਾ ਦੁੱਧ ਵੱਛੀ 15-16 ਕਿਲੋ ਫੇਰ ਪਾ ਦੂਗੀ।
ਇਹ ਆ ਵੀ ਸਾਂਭਣ ਵਾਲੀ ਆ, ਇਹ ਜਿੰਨੇ ਸਾਂਭਣੀ ਉਹੀ ਖੜੇ, ਤੇ ਜਿਹੜਾ ਸਾਂਭ ਸਕਦਾ ਵਾ, ਪਹਿਲਾਂ ਸਾਰੀਆਂ ਗੱਲਾਂ ਦੱਸਤੀਆਂ ਵਾ, ਉਸ ਹਿਸਾਬ ਨਾਲ ਕੋਈ ਖੜੇ।
ਸਾਂਭਣ ਵਾਲੀ ਭਾਜੀ, ਦੂਜਾ ਵੀ ਨਾ ਖੜੇ। ਹਾਂਜੀ,
ਤੋਰੋ ਹਾਂ ਫਿਰ ਇੱਕ ਵਾਰੀ ਦਿਖਾ ਦਿਓ।
ਮਰਵਾ ਦਈਏ ਧਾਰਾਂ।
ਆ ਭਾਵੇਂ ਰੱਸੀ ਪਾ ਲਓ ਇਸ ਤਰ੍ਹਾਂ।
ਰੱਸੀ ਭਾਜੀ ਸਾਰੀਆਂ ਪਾ ਲਈ ਦੀ।
ਤੇ ਥਣ ਚੱਲਦੇ ਤੁਹਾਨੂੰ ਦਿਖਾ ਦਿੰਨੇ ਆ। ਆ ਥਣ ਤੇ ਦੇਖ ਸਕਦੇ ਜੀ, ਤੇ ਮਗਰਲੇ ਥਣਾਂ ਦਾ ਵੀ ਦਿਖਾ ਦਿਓ। ਠੀਕ ਆ, ਚਲੋ ਖੋਲੋ ਫਿਰ, ਤੋਰ ਦੋ। ਬਾਕੀ ਦੁੱਧ ਤੁਹਾਨੂੰ ਜੋ ਹੈਗਾ ਉਹ ਦੱਸਤਾ ਵਾ, ਤੇ ਕੋਈ ਵੀਰ ਆਪਣੀ ਮਰਜ਼ੀ ਕਰਕੇ ਤੇ ਵਿੱਚ।
ਅਸੀਂ ਵਧਾਈ ਪੀਂਦੇ ਜੰਮੇ ਆ ਨਾ, ਤੇ ਇਹ ਜੰਮਦਾ ਵਾ ਸਿੱਧੇ ਹੀ। ਅਸੀਂ ਵਧਾਈ ਪੀਂਦੇ ਜੰਮੇ ਆ।
ਵੀਰ ਜੀ, ਸਾਡਾ ਮਾਲ ਜਾਂਦਾ ਵਾ ਤੇ ਤੁਹਾਡੇ ਪੈਰਾਂ ਪਿੱਛੇ ਆਨਲਾਈਨ।
ਹਾਂਜੀ,
ਆਪਾਂ ਝੂਠ ਮਾਰ ਕੇ ਮਾਲ ਨਹੀਂ ਦੇਣਾ। ਵੱਛੀ ਦੀ ਫੇਸ ਕੁਆਲਿਟੀ ਚੈੱਕ ਕਰੋ।
ਹੈਗੀ ਉਸ ਤਰ੍ਹਾਂ ਗਾਂ ਬਰੀਡ ਵਾਲੀ ਆ।
ਕਰਾਂ ਵਾਢਾ ਮਗਰ
ਵੇਖੋ ਭਾਜੀ ਵੱਛੀ,
ਅਗਲੇ ਸੂਏ ਨੂੰ ਹੁਣ ਗਾਂ ਚੰਗੀ ਤਿਆਰ ਹੋਣੀ ਆ, ਜਿਹਨੇ ਸਾਂਭਣ ਲਈ ਖੜਨੀ ਆ।
ਲੱਖ ਦੀ ਵੱਛੀ ਤਿਆਰ ਹੋ ਜੂ ਭਾਜੀ, ਟੀਕਾ ਲੱਗ ਗਿਆ ਜੀ।
ਕਿੰਨਾ ਚਿਰ ਹੋ ਗਿਆ?
ਇਹਨੂੰ 20 ਕੁ ਦਿਨ ਹੋ ਗਏ।
ਮਹੀਨਾ ਰਹਿੰਦਾ ਜੇ।
ਤੇ ਇਹਦਾ ਮੁੱਲ ਫਿਰ ਵੀਰ ਜੀ?
ਇਹਦਾ ਗਾੜੀ ਵੀ ਟੀਕਾ ਲੱਗ ਗਿਆ ਭਾਜੀ, 20 ਦਿਨ ਹੋ ਗਏ ਜੀ।
ਅੱਛਾ, ਗਾੜੀ ਵੀ ਟੀਕਾ ਲੱਗ ਗਿਆ ਵਾ।
ਤੋਕੜਾਂ ਵਾਲਾ ਮੁੱਲ ਭਾਜੀ ਦੇ ਕੇ ਕੰਮ ਨਿਬੇੜੀਏ।
ਹਾਂਜੀ।
17,000।
17,000 ਦੀ ਕਿ 15,000 ਦੀ?
ਦੱਸੋ ਤੁਸੀਂ। ਜਾਣ ਦੋ, ਦਿੰਦਾ ਕੋਈ ਨਹੀਂ, ਜਾਣ ਦੋ ਅੱਜ।
ਠੀਕ ਹੈ ਜੀ। ਇਹ ਵੀ ਇਹਦਾ ਸਿਰਫ ਹਾਂਜੀ,
ਦੁੱਧ ਭਾਵੇਂ ਕੋ ਭਾਜੀ 2 ਕਿਲੋ ਮਿੱਥ ਕੇ ਲੈ ਜੇ, ਭਾਵੇਂ ਕੋ ਕਿਲੋ ਮਿੱਥ ਕੇ ਲੈ ਜੇ, ਇਹ ਸੇਵਾ ਕੀਤਿਆਂ ਵੱਛੀ ਵਧੂਗੀ।
ਇਹਦਾ ਵੱਛੀਆਂ ਵਾਲੇ ਮੁੱਲ ਆ, ਬਸ ਨਸਲ ਜਾਤ ਦਾ ਹੀ ਮੁੱਲ ਆ।
ਹਾਂ, ਬਸ ਇਹ ਜਿਹੜਾ ਵੀਰ ਕੋਈ ਸ਼ੈੱਡ ਵਾਲਾ, ਇਹਨੂੰ ਜੀ ਸ਼ੈੱਡ ਵਾਲੇ ਟੇਟੇ ਚੜ ਗਈ ਨਾ, ਉਹਨੇ 1 ਮਿੰਟ ਲਾਉਣਾ ਲੈਣ ਲੱਗਿਆ।
ਹਾਂਜੀ,
ਬਰੀਡ ਜਾਤ ਵਧੀਆ, ਠੰਡੀ ਧੀਰੀ
ਸਾਂਭਣ ਵਾਲੀ ਆ, ਜਿਹੜਾ ਮਤਲਬ ਅਗਲੇ ਸੂਏ ਨੂੰ ਤਿਆਰ ਕਰਨ ਵਾਲੀ ਆ।
ਕਰਨੀ।
ਤੇ ਆਹ ਜਿਹੜੀ ਤੋਕੜ ਗੱਭਣ ਜੇ?
ਭਾਜੀ 5 ਕਿਲੋ ਦੁੱਧ ਚ ਪੰਜਵਾਂ ਹੀ ਮਹੀਨਾ ਲੱਗ ਗਿਆ ਜੀ।
ਅੱਛਾ।
20,000 ਚ 100 ਕਿਲੋਮੀਟਰ ਪਹੁੰਚ।
ਅੱਛਾ, 20,000 ਚ 100 ਕਿਲੋਮੀਟਰ ਪਹੁੰਚ।
ਹਾਂਜੀ, 100 ਕਿਲੋਮੀਟਰ ਪਹੁੰਚ।
ਤੋਰੋ ਹਾਂ ਫਿਰ ਇੱਕ ਵਾਰੀ ਨਾ।
ਚਲੋ ਦੁੱਧ ਤੇ ਪੰਜਵਾਂ ਮਹੀਨਾ ਲੱਗ ਗਿਆ। ਪੰਜਵਾਂ ਮਹੀਨਾ ਪੱਕਾ ਲੱਗ ਗਿਆ।
5 ਕਿਲੋ ਦੁੱਧ।
ਲੱਗ ਗਿਆ, ਚੈੱਕ ਕਰਾ ਕੇ।
ਅੱਛਾ, ਪੂਰੇ ਨਹੀਂ ਹੋਏ ਪੰਜ ਦੇ। ਜੇ ਫਿਰ ਉਰਲੀ ਲੱਲੀਏ, ਉਰਲੀ ਲੱਲੀਏ।
ਬਾਕੀ ਇਹ ਆ ਵੀ ਇਹਨੇ ਹੁਣ ਵੀ ਚਾਹ ਪਾਣੀ ਦਾ ਵਧੀਆ ਸਾਰੀ ਜਾਣਾ ਵਾ, ਤੇ ਗਾਂ ਸਾਰੀਆਂ ਗਰਮੀਆਂ ਫੇਰ ਇਹਨੇ ਦੁੱਧ ਜਿਹੜਾ ਦੇਈ ਜਾਣਾ।
ਅਜੇ ਬੋਲਾ ਹੀ ਆ, ਬੋਲਾ ਹੀ ਆ।
5 ਲੀਟਰ ਹੁਣ ਦੁੱਧ ਹੈਗਾ ਵਾ।
ਇਹ ਕਿੰਨੇ ਦਿਨ ਹੋਏ ਨੂੰ ਸੂਈ ਨੂੰ?
ਹਾਂਜੀ ਭਾਜੀ, ਠੰਡੀ ਧੀਰੀ ਉਦਾਂ।
ਹਾਂ, ਫੇਰ ਕੋਈ
ਇਸ ਤਰ੍ਹਾਂ ਠੰਡੀ ਧੀਰੀ ਆ, ਚਵਾ ਇਹਦਾ ਵੀ ਸਾਫ਼ ਆ ਉਸ ਤਰ੍ਹਾਂ।
ਹਾਂਜੀ ਭਾਜੀ, ਤੁਹਾਨੂੰ 18 ਕਿਲੋ 18,000, 18,000 ਦੀ ਉਦਾਂ ਦੇ ਦਾਂਗਾ ਜੇ ਕੋਈ ਵੀ ਚੱਲ ਕੇ ਆਊਗਾ।
ਤੇ ਇਹਦਾ ਫਿਰ ਮੁੱਲ ਤੇ ਉਹੀ 20,000 ਚ ਪਹੁੰਚ। ਅੱਛਾ ਅੱਛਾ
ਜੇ ਦੂਰ ਹੋ ਗਈ ਤੇ 100 ਕਿਲੋਮੀਟਰ ਤੋਂ ਮੇਰੀ ਪਹੁੰਚ ਹੋਊਗੀ।
ਅੱਛਾ, 20,000 ਚ ਹਨਾ।
20,000 ਚ, 20,000 ਚ 100 ਕਿਲੋਮੀਟਰ ਪਹੁੰਚ ਜਾਏਗਾ, ਇੱਥੇ ਆ ਜਾਊ 18 ਦੀ।
ਠੀਕ ਹੈ ਜੀ।
ਹਾਂਜੀ ਭਾਜੀ, ਭਾਵੇਂ ਇੱਥੇ ਮੇਰੇ ਘਰ ਕਿਲੋ ਦਿੰਦੀਆਂ, 2
ਤੇ ਬਾਕੀ ਤੁਹਾਡੇ ਘਰੋਂ ਕੋਈ ਚੈੱਕ ਪਾਸ ਕਰਵਾ ਕੇ ਤਸੱਲੀ ਕਰਕੇ।
ਇਹ
ਕਿਲੋ ਦਿੰਦੀਆਂ ਜੇ, ਇੱਥੇ
ਹਾਂਜੀ।
ਇਹ ਆਪਣੀ ਘਰ ਦੀ ਗੱਲ ਆ,
ਤਸੱਲੀ ਕਰ ਲੈ। ਹਾਂਜੀ ਹਾਂਜੀ,
ਤੇ ਜਿਹੜਾ ਇਹ ਆ ਵੀ ਨਹੀਂ ਤੇ ਗੱਡੀ ਤੋਂ ਉਤਰਦਿਆਂ ਜਾਂਦਿਆਂ ਚੈੱਕ ਕਰਵਾ ਲਏ ਹਨਾ।
ਇਹ ਕੋਈ ਮਸਾਜ ਨਹੀਂ, ਜੋ ਵੀ ਹਿਸਾਬ ਨਾਲ
ਪਹਿਲਾਂ ਤਾਂ ਇੱਥੇ ਕਰਾ ਲਏ ਭਾਜੀ, ਜੇ ਨਹੀਂ ਵੀ ਦੂਜੀ ਰਾਤ ਦਾ ਟਾਈਮ ਤੇ ਉੱਤਰਦਿਆਂ ਚੈੱਕ ਕਰਾ ਲਏ।
ਹਾਂਜੀ, ਠੀਕ ਹੈ ਜੀ।
ਹਾਂਜੀ ਭਾਜੀ, ਵੇਚ ਆ।
ਬਾਕੀ ਆਪਣੀ ਤਸੱਲੀ ਕਰਕੇ ਤੇ ਵੇਸ ਚਾਕ ਕੇ ਖੜੋ ਜੀ।